ਵਾਹਿਗੁਰੂ ਜੀ ਕੀ ਫਤਿਹ।
ਚਲੋ, ਹੋ ਗਿਆ ਜੀ। ਹਾਂਜੀ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਥੇਬੰਦੀਆਂ ਵੱਲੋਂ ਜਿਹੜਾ ਅਜਨਾਲਾ ਬੋਨੀ ਹੈ, ਉਹਦਾ ਪੁਤਲਾ ਸਾੜਿਆ ਜਾਣਾ ਹੈ ਗੋਲਡਨ ਗੇਟ ਤੇ। ਇਹ ਪੁਤਲਾ ਤਾਂ ਸਾੜਿਆ ਚੱਲਿਆ ਹੈ ਕਿ ਇਹਨੇ ਪਿਛਲੇ ਦਿਨੀ ਇੱਕ ਸਿੱਖ ਧਰਮ ਬਾਰੇ ਇਹ ਬੋਲਿਆ ਹੈ, ਈਸਾਈਆਂ ਨੂੰ ਖੁਸ਼ ਕਰਨ ਵਾਸਤੇ, ਕ੍ਰਿਸਚਨ ਧਰਮ ਵਾਲਿਆਂ ਨੂੰ ਖੁਸ਼ ਕਰਨ ਵਾਸਤੇ, ਵੋਟਾਂ ਦੀ ਖਾਤਰ, ਕਿ ਇੱਕ ਸਿੱਖ ਧਰਮ ਜਿਹੜਾ ਹੈ, ਛੋਟਾ ਜਿਹਾ ਸਿੱਖ ਬੱਚਾ ਹੈ, ਇਹਨੂੰ ਸਾਢੇ ਕੁ ਪੰਜ ਸੌ ਸਾਲ ਹੋ ਗਿਆ ਹੈ ਪੈਦਾ ਹੋਏ ਨੂੰ, ਤੇ ਈਸਾਈ ਧਰਮ ਜਿਹੜਾ ਉਹ ਲੰਮੇ ਸਮੇਂ ਤੋਂ ਤੇ ਵੱਡਾ ਧਰਮ ਹੈ। ਅਸੀਂ ਪ੍ਰਸ਼ਾਸਨ ਕੋਲ ਤੇ ਚੋਣ ਕਮਿਸ਼ਨ ਕੋਲੋਂ ਮੰਗ ਕਰਦੇ ਹਾਂ ਜਥੇਬੰਦੀਆਂ ਵੱਲੋਂ ਕਿ ਇਹਨੇ ਸਿੱਖ ਕੌਮ ਦੇ ਹਿਰਦਿਆਂ ਨੂੰ ਵਲੂੰਧਰ ਕੇ ਰੱਖ ਦਿੱਤਾ ਹੈ, ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਤੇ ਇਸ ਜਿਹੜਾ ਬੋਨੀ ਹੈ, ਅਜਨਾਲੇ ਏਰੀਏ 'ਚ ਚੋਣ ਕਰ ਰਿਹਾ ਹੈ, ਭਾਜਪਾ ਵੱਲੋਂ ਚੋਣ ਪ੍ਰਚਾਰ ਕਰ ਰਿਹਾ ਹੈ, ਇਹਦੇ ਉੱਪਰ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਜੇਕਰ ਨਾ ਕੀਤੀ, ਅਸੀਂ ਕਦੀ ਸ਼ਾਂਤ ਨਹੀਂ ਬਵਾਂਗੇ, ਕਿਉਂਕਿ ਇਹ ਲੋਕ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ। ਕਦੀ ਅ, ਰਾਜਾ ਵੜਿੰਗ ਦੀ ਘਰਵਾਲੀ ਉਹ ਬੋਲਦੀ ਹੈ ਪੰਜੇ ਬਾਰੇ ਗੁਰੂ ਨਾਨਕ ਪਾਤਸ਼ਾਹ ਦੇ ਕਿ ਜਿਹੜਾ ਸਾਡਾ ਪੰਜਾ ਇਹ ਉਹੀ ਪੰਜਾ ਹੈ। ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਫਿਰ ਬੋਲ ਕੇ ਮੁੜ ਕੇ ਉਸ ਵੇਲੇ ਮਾਫੀਆਂ ਮੰਗਣ ਲੱਗ ਪੈਂਦੇ ਨੇ। ਅਸੀਂ ਪ੍ਰਸ਼ਾਸਨ ਕੋਲੋਂ ਵੀ, ਪੰਜਾਬ ਸਰਕਾਰ ਕੋਲੋਂ ਵੀ ਮੰਗ ਕਰਦੇ ਹਾਂ ਕਿ ਇਹਨਾਂ ਉੱਪਰ ਬਣਦੀ ਤੁਰੰਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਕੁਰਬਾਨੀਆਂ ਨੂੰ ਭੁੱਲ ਗਏ ਨੇ ਜਿਹੜੀਆਂ ਸਿੱਖ ਕੌਮ ਨੇ ਤੇ ਸਿੱਖ ਧਰਮ ਦੇ ਵਿੱਚ ਕੁਰਬਾਨੀਆਂ ਨੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ 'ਚ ਜਦੋਂ ਕਸ਼ਮੀਰ ਦੀ ਸੰਗਤ ਇਕੱਠੀ ਹੋ ਕੇ ਆਈ ਸੀ ਤੇ ਸਤਿਗੁਰਾਂ ਨਾਲ ਉਹਨਾਂ ਸਤਿਗੁਰਾਂ ਨੇ ਉਹਨਾਂ ਦਾ ਬਚਨ ਮੰਨ ਕੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਤਿੰਨਾਂ ਸਿੰਘਾਂ ਨੂੰ ਨਾਲ ਲੈ ਕਰਕੇ ਸਿਰ ਦੇ ਕੇ ਤੇ ਉਹ ਸਾਰਿਆਂ ਲੋਕਾਂ ਦੇ ਸਿਰ ਬਚਾਏ ਸਨ, ਜਿਹਦੇ ਕਰਕੇ ਅੱਜ ਸਾਡੇ ਸਿਰ ਨੇ ਤੇ ਸਿਰਾਂ ਤੇ ਦਸਤਾਰਾਂ ਨੇ। ਇਹ ਧੰਨ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਦੀ ਕੁਰਬਾਨੀ ਬੜੀ ਵੱਡੀ ਹੈ। ਪਰ ਇਹ ਲੋਕ, ਸਿਆਸੀ ਲੋਕ, ਸਿੱਖ ਧਰਮ ਨੂੰ ਭੁੱਲ ਕੇ ਕੋਈ ਨਾ ਕੋਈ ਆਏ ਦਿਨ ਐਸਾ ਬਿਆਨ ਦੇ ਦਿੰਦੇ ਨੇ ਸਿੱਖ ਕੌਮ ਬਾਰੇ, ਸਿੱਖ ਧਰਮ ਬਾਰੇ, ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ।
ਧਰਮ ਦੇ ਨਾਂ ਤੇ ਜਿਹੜੇ ਵੋਟਾਂ ਮੰਗ ਰਹੇ, ਉਹਨਾਂ ਬਾਰੇ ਕਹਿਣਾ ਚਾਹੋਗੇ?
ਜਿਹੜੇ ਵੇਖੋ ਜੀ, ਸਿੱਖ ਧਰਮ ਦੇ ਵੋਟਾਂ, ਵੋਟ ਹਰ ਇੱਕ ਦਾ ਫਰਜ਼ ਹੈ ਪਾਉਣਾ, ਪਰ ਮੇਰੀ ਬੇਨਤੀ ਹੈ ਕਿ ਅੱਗੇ ਬੜਾ ਕਿਸਾਨ ਵੀਰ ਇਹਨਾਂ ਲੋਕਾਂ ਦਾ ਵਿਰੋਧ ਕਰ ਰਹੇ ਨੇ ਕਿ ਇਹਨਾਂ ਨੇ ਸ਼ਰੇਆਮ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਜਿਹੜੇ ਆ ਉਹ ਬਾਰਡਰਾਂ ਦੇ ਉੱਤੇ ਸ਼ਰੇਆਮ ਨਿਹੱਥਿਆਂ ਦੇ ਗੋਲੀਆਂ ਚਲਾ ਕੇ, ਅੱਥਰੂ ਗੋਲੇ ਸੁੱਟ ਕੇ ਜ਼ਖਮੀ ਕੀਤੇ, ਸ਼ਹੀਦ ਕਰ ਦਿੱਤੇ ਗਏ। ਉਹ ਅਜੇ ਸਾਨੂੰ ਇਨਸਾਫ ਨਹੀਂ ਮਿਲਿਆ। ਦੂਸਰਾ, ਇਹ ਅੱਜ ਘਰਾਂ 'ਚ ਜਾ ਕੇ ਕਿਹੜੇ ਮੂੰਹ ਨਾਲ ਵੋਟਾਂ ਮੰਗ ਰਹੇ ਨੇ? ਮੈਂ ਬੇਨਤੀ ਕਰਦਾ ਕਿ ਇਹਨਾਂ ਦਾ ਡਟ ਕੇ ਵਿਰੋਧ ਕਰੋ ਤੇ ਜਿਹੜਾ ਸਾਡੇ ਸਿੱਖ ਧਰਮ ਬਾਰੇ ਕੋਈ ਵੀ ਬੋਲੇਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।